ਹਾਂ ਨਵਨੀਤ ਭਾਈ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਆ?
ਠੀਕ ਆ ਬਾਪੂ ਜੀ।
ਕੀ ਬਣੀ ਜਾਂਦਾ?
ਠੀਕ ਹੈ, ਕੁਛ ਨਹੀਂ, ਕੀ ਬਣਨਾ, ਉਹ ਪਰੇਸ਼ਾਨੀ ਜਿਹੀ ਹੋਈ ਪਈ ਹੈ ਘਰੇ।
ਕਿਹੜੀ ਪਰੇਸ਼ਾਨੀ ਅੜ ਗਈ ਤੈਨੂੰ?
ਉਹ ਆਪਾਂ ਆਟੋਮੈਟਿਕ ਨਹੀਂ ਚੱਕੀ ਸੀਗੀ ਮਸ਼ੀਨ ਕੱਪੜੇ ਧੋਣ ਵਾਲੀ।
ਅੱਛਾ ਅੱਛਾ ਅੱਛਾ।
ਉਹਨਾਂ ਨੇ ਆਪਾਂ ਨੂੰ 65,000 ਦੀ ਲਾਈ ਸੀਗੀ।
ਜੀ।
ਅਤੇ ਉਹਦੀ ਕਿਸ਼ਤ ਹੈਗੀ ਬਾਪੂ ਜੀ, ਭਰੀ ਦੀ ਨਹੀਂ ਗੀ।
ਅੱਛਾ। ਅੱਛਾ, ਕਿੰਨੀ ਕਿਸ਼ਤ ਆ ਉਹਦੀ?
ਕਿਸ਼ਤ ਤਾਂ ਆਈ ਜਾਂਦੀ ਹੈ ਬਾਪੂ ਜੀ, 4500 ਰੁਪਏ ਹੈਗੀ।
ਅੱਛਾ ਅੱਛਾ।
ਹਾਂਜੀ।
ਕਿਵੇਂ ਉਹਨੇ ਭੇਜੇ ਨੀ ਤੈਨੂੰ ਪੈਸੇ ਤੈਨੂੰ ਐਤਕੀ?
ਨਾ, ਭੇਜੇ ਨਹੀਂ ਗੇ।
ਹੂੰ।
ਭੇਜੇ ਨਹੀਂ, ਮੈਥੋਂ ਭਰੇ ਨਹੀਂ ਜਾਂਦੇ, ਤੁਸੀਂ ਭਰ ਦਿਓ ਨਾ।
ਕਿਸ਼ਤ ਤਾਂ ਭਰ ਦੂੰਗਾ ਮੈਂ, ਕਿਸ਼ਤ ਵਾਲੀ ਤਾਂ ਕੋਈ ਗੱਲ ਨੀ ਗੀ।
ਹਾਂ ਬਾਪੂ ਜੀ, ਐਤਕੀ ਤੁਸੀਂ ਭਰ ਦਿਓ, ਮੈਨੂੰ ਇਹਨਾਂ ਨੇ ਕਿਹਾ ਸੀਗਾ, ਕਹਿੰਦੇ ਬਾਪੂ ਜੀ ਨੂੰ ਕਹਿ ਦਿਓ ਵੀ ਆ ਭਰ ਦੇਣਗੇ।
ਬਾਪੂ ਤਾਂ ਭਰ ਦੂਗਾ, ਪਰ ਬਾਪੂ ਦੀਆਂ ਕਿਸ਼ਤਾਂ ਕੌਣ ਭਰੂਗਾ ਬਾਅਦ ਚ?
ਲੈ ਬਾਪੂ ਜੀ, ਅਸੀਂ ਤੁਹਾਡੀ ਸੇਵਾ ਕਰਾਂਗੇ, ਬੁਢਾਪਾ ਆਊਗਾ ਤੁਹਾਡੇ 'ਤੇ ਹਜੇ ਤਾਂ ਚਲੋ ਹੱਡ ਪੈਰ ਤੁਰਦੇ ਹੈਗੇ, ਤੁਸੀਂ ਸਾਰਾ ਕੁਛ ਵੇਖਦੇ ਹੋਗੇ।
ਹੂੰ।
ਪਰ ਬਾਅਦ 'ਚ ਭਰਾਂਗੇ ਬਾਪੂ ਜੀ ਤੁਹਾਡੇ ਵੀ।
ਕੀ ਭਰਨਾ? ਮੈਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਤਾਂ ਨਾ ਤੁਸੀਂ ਮੈਨੂੰ ਕੋਈ ਦੇਖੋ ਪੁੱਛੋ, ਮੈਨੂੰ ਤਾਂ ਬਾਪੂ ਯਾਦ ਆਇਆ ਤੁਹਾਨੂੰ ਜਦੋਂ ਜ਼ਰੂਰਤ ਹੁੰਦੀ ਆ ਉਦੋਂ।
ਲੈ ਨਹੀਂ ਬਾਪੂ ਜੀ, ਤੁਸੀਂ ਕਿਸ਼ਤ ਭਰ ਦਿਓ ਐਤਕੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਤੁਹਾਨੂੰ ਹੀ ਐਂ ਵਹਿਮ ਹੋਇਆ ਪਿਆ ਹੈਗਾ, ਅਸੀਂ ਤਾਂ ਪੂਰੀ ਪੁੱਛ ਦੱਸ ਕਰਦੇ ਹੈਗੇ।
ਹੁਣ ਦੱਸ ਵੀ ਕੀ ਕਰਨਾ ਹੁਣ ਤੂੰ? ਕਿਸ਼ਤ ਤੇਰੀ ਭਰ ਦੂੰਗਾ, ਤੂੰ ਖਾਤਾ ਮੇਰੇ ਹੀ ਜੋੜ ਦੇ ਕਿਸ਼ਤ 'ਚ।
ਨਾ ਬਾਪੂ, ਐਤਕੀ ਭਰਵਾ ਦਿਓ ਤੁਸੀਂ, ਇੱਕ ਦੋ ਕਿਸ਼ਤਾਂ ਭਰਵਾ ਦਿਓ, ਚਲੋ ਉਦੋਂ ਨੂੰ ਇਹਨਾਂ ਦਾ ਨਾ ਸਾਰਾ ਸੈੱਟ ਹੋ ਜਾਊਗਾ ਕੰਮ ਧੰਦਾ।
ਹੂੰ।
ਹਾਂਜੀ।
ਤੇ ਤੂੰ ਤਾਂ ਸੈੱਟ ਹੋ ਜਾ ਫਿਰ ਮੇਰੇ ਨਾਲ।
ਬਾਪੂ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ?
ਕਿਹੋ ਜਿਹੀਆਂ ਕਰਾਂ ਮੈਂ ਦੱਸ ਫਿਰ?
ਹੁਣ ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਾ ਥੋੜ੍ਹੀ ਦਿੰਦੀਆਂ, ਕਿਹੋ ਜਿਹੀਆਂ ਗੱਲਾਂ ਕਰਦੇ ਹੋ।
ਹੋਰ ਕਿਹੜੀਆਂ ਗੱਲਾਂ ਸ਼ੋਭਾ ਦਿੰਦਾ? ਤੂੰ ਹੋ ਜਾ ਸੈੱਟ, ਕਿਸ਼ਤਾਂ ਮੈਂ ਤੇਰੀਆਂ ਸਾਰੀਆਂ ਹੀ ਭਰ ਦੂੰਗਾ ਜਿੰਨੀਆਂ ਹੈਗੀਆਂ।
ਬਾਪੂ, ਇਹੋ ਜਿਹੀਆਂ ਗੱਲਾਂ ਕਿਵੇਂ ਕਰਦੇ ਹੋ ਤੁਸੀਂ, ਮੈਨੂੰ ਸੰਗ ਜਿਹੀ ਲੱਗਦੀ ਹੈ ਜੀ।
ਸੰਗਣ ਵਾਲੀ ਕਿਹੜੀ ਗੱਲ ਹੈ, ਕਿਹੜਾ ਕਿਸੇ ਨੂੰ ਪਤਾ ਲੱਗਦਾ।
ਤੇ ਪਤਾ ਦੀ ਗੱਲ ਨਹੀਂ ਬਾਪੂ ਜੀ, ਮੈਨੂੰ ਤਾਂ ਤੁਹਾਨੂੰ ਆਏਂ ਤੁਸੀਂ ਕਹਿ ਕੇ ਨਹੀਂ ਦਿੱਤਾ ਮੈਨੂੰ ਹੈ ਨਾ ਵੀ ਮੈਂ ਤੁਹਾਨੂੰ ਕਿਸ਼ਤਾਂ ਦਾ ਕਹਿ ਤਾ ਮਤਲਬ ਐਂ ਥੋੜ੍ਹੀ ਹੈ ਵੀ ਤੁਸੀਂ ਮੈਨੂੰ ਐਂ ਕਹਿ ਦੋਗੇ ਵੀ ਮੇਰੇ ਨਾਲ ਉਹ ਵੀ ਕਰਨਾ।
ਤਾਂ ਫਿਰ ਕਰਨ ਚ ਤੈਨੂੰ ਕੀ ਹੈ ਫਿਰ? ਕਰ ਲੇਂਗੇ ਤਾਂ ਕੀ ਘਸ ਜੂਗਾ ਤੇਰਾ ਦੱਸ?
ਨਹੀਂ ਬਾਪੂ, ਕਰਨ ਦੀ ਗੱਲ ਨਹੀਂ ਗੀ ਹੈ ਨਾ, ਵੀ ਇੱਕ ਵੀ ਸ਼ਰਮ ਸੰਗ ਵੀ ਹੁੰਦੀ ਹੈ।
ਦੇਖ, ਸ਼ਰਮ ਸੰਗ ਤਾਂ ਤਾਂ ਹੁੰਦੀ ਹੈ ਜੇ ਕਿਸੇ ਨੂੰ ਪਤਾ ਲੱਗਦਾ ਤਾਂ।
ਨਹੀਂ ਬਾਪੂ ਜੀ, ਇਹ ਜਿਹੀਆਂ ਗੱਲਾਂ ਛੁਪੀਆਂ ਥੋੜ੍ਹੀ ਰਹਿੰਦੀਆਂ, ਪਤਾ ਤਾਂ ਲੱਗਦਾ ਹੀ ਹੁੰਦਾ ਗਾ। ਮੈਂ ਨਹੀਂ ਬਾਪੂ ਜੀ, ਐਂ ਨਹੀਂ, ਮੈਂ ਹੁਣ ਮਜਬੂਰੀ ਹੋਈ ਪਈ ਹੈ, ਕਿਸਤ ਬਹੁਤ ਔਖਾ ਹੈਗਾ, ਤੁਸੀਂ ਭਰ ਦਿਓ ਨਾ ਐਤਕੀ, ਐਂ ਕਾਹਤੋਂ ਕਰਦੇ ਹੋਗੇ?
ਤੇ ਮੈਂ ਤਾਂ ਤੇਰੀਆਂ ਦੇਖ ਲਾ ਸਾਰੀਆਂ ਹੀ ਭਰਦਾ ਹੈ।
ਸਾਰੀਆਂ ਨਹੀਂ ਬਾਪੂ, ਬਸ ਦੋ ਤਿੰਨ ਹੀ ਭਰਨੀਆਂ ਹੈਗੀਆਂ, ਫਿਰ ਇਹਦਾ ਕੰਮ ਸੈੱਟ ਹੋ ਜਾਊਗਾ, ਫਿਰ ਕੰਮ ਕਾਰ ਚੱਲ ਜੂਗਾ, ਕੰਮ ਧੰਦਾ ਵਧੀਆ ਹੋ ਜੂਗਾ।
ਹੂੰ।
ਬਸ ਇੱਕ ਦੋ ਤਿੰਨ ਕਿਸ਼ਤਾਂ ਦੀ ਉਹ ਹੈਗਾ, ਫਿਰ ਤਾਂ ਨਹੀਂ।
ਤੂੰ ਮੇਰੀ ਗੱਲ ਸੁਣ ਲਾ।
ਤੁਹਾਡਾ ਇਹ ਇਹ ਥੋੜ੍ਹੀ ਜਿਹੀ ਕਿਸ਼ਤਾਂ ਦਾ ਅਹਿਸਾਨ ਮੰਨਾਂਗੇ, ਤੁਹਾਨੂੰ ਵਧੀਆ ਪੁੱਛ ਦੱਸ ਕਰਿਆ ਕਰਾਂਗੇ, ਜਿਹੜੀ ਤੁਸੀਂ ਚੀਜ਼ ਕਹੋਗੇ ਉਹੀ ਬਣਾ ਕੇ ਦਿਆ ਕਰਾਂਗੇ ਤਾਜ਼ੀ ਤੁਹਾਨੂੰ, ਪਰ ਤੁਸੀਂ ਨਾ ਐਂ ਨਾ ਕਰੋ।
ਮੈਨੂੰ ਤਾਂ ਇੱਕ ਹੀ ਚੀਜ਼ ਚਾਹੀਦੀ ਹੈ, ਤੂੰ ਚਾਹੀਦੀ ਮੈਨੂੰ ਤਾਂ ਬਸ।
ਬਾਪੂ ਜੀ, ਐਂ ਨਹੀਂ ਹੁੰਦਾ ਗਾ, ਮੈਂ ਤਾਂ ਤੁਹਾਡੀ ਨੂੰਹ ਲੱਗਦੀ ਹਾਂ ਨਾ ਬਾਪੂ ਜੀ।
ਨੂੰਹ ਤਾਂ ਲੱਗਦੀ ਆ, ਫਿਰ ਗੱਲ ਤਾਂ ਗੱਲ ਨੂੰ ਤਾਂ ਗੱਲ ਹੀ ਕਵਾਂਗੇ ਨਾ।
ਹੁਣ ਬਾਪੂ ਜੀ, ਮੈਂ ਹੁਣ ਤੁਹਾਨੂੰ ਮਨਾ ਕਰਦੀ ਹਾਂ, ਤੁਸੀਂ ਮੈਨੂੰ ਲੱਗਦਾ ਕਿਸ਼ਤ ਨਹੀਂ ਭਰਨੀ ਹੈ ਨਾ?
ਨਾ ਵੀ ਮੈਂ ਤਾਂ ਨਹੀਂ ਭਰਨੀ, ਸਿੱਧੀ ਗੱਲ ਹੈ। ਭਰਾ ਦੇ ਭਰੋ ਆਪੇ ਦੇਖੋ, ਮੈਂ ਤੁਹਾਨੂੰ ਜ਼ਮੀਨ ਵੰਡ ਕੇ ਦੇਤੀ, ਮੇਰੇ ਕੋਲ ਤਾਂ ਪੈਨਸ਼ਨ ਹੈ ਇਕੱਲੀ ਆਉਂਦੀ ਹੈ, ਇਹ 12,000 ਰੁਪਏ ਆਉਂਦੀ ਹੈ ਪੈਨਸ਼ਨ, ਇਹ ਵੀ ਤੁਹਾਨੂੰ ਦੇ ਦਿਆ ਕਰੂੰਗਾ ਮੈਂ, ਹੋਰ ਦੱਸ ਫਿਰ ਕੀ ਹੈ।
ਨਹੀਂ ਬਾਪੂ ਜੀ, ਤੁਸੀਂ ਐਂ ਨਾ ਕਰੋ। ਤੁਹਾਡਾ ਹੁਣ ਖਰਚਾ ਕਿੰਨਾ, ਤੁਸੀਂ ਚੰਗੀਆਂ ਚੰਗੀਆਂ ਚੀਜ਼ਾਂ ਖਾਂਦੇ ਹੋਗੇ ਹੈ ਨਾ, ਤੁਹਾਨੂੰ ਆਦਤ ਹੈ ਪਹਿਲੇ ਦਿਨ ਤੋਂ ਹੀ ਅਫਸਰੀ ਕੀਤੀ ਹੋਈ ਹੈਗੀ। ਹੁਣ ਤੁਹਾਡੀ ਅੱਧੀ ਤਨਖਾਹ ਤਾਂ ਉਸੇ 'ਚ ਹੀ ਵਗ ਜਾਂਦੀ ਹੈਗੀ। ਐਂ ਨਾ ਕਰੋ ਤੁਸੀਂ, ਐਤਕੀ ਤਾਂ ਭਰੋ ਹੈ ਨਾ। ਵੀ ਮੈਂ ਹੁਣ ਮਨਾ ਕਰੀ ਜਾਂਦੀ ਹਾਂ ਤਾਂ ਬਾਪੂ ਜੀ, ਮੈਂ ਔਖਾ ਬਹੁਤ ਹੋ ਗਿਆ, ਨਹੀਂ ਤਾਂ ਆਪਣੀ ਬੇਇੱਜ਼ਤੀ ਹੋਊਗੀ। ਹੂੰ।
ਨਹੀਂ, ਮੇਰੀ ਗੱਲ ਸੁਣ, ਉੱਤੋਂ ਉੱਤੋਂ ਕਰ ਲੂੰਗਾ ਮੈਂ, ਆਰਾਮ ਨਾਲ ਕਰ ਲੂੰਗਾ, ਨਾ ਡਰੀ ਜਾ ਇੰਨਾ, ਐਵੇਂ ਤੂੰ ਐਵੇਂ ਕੀ ਹੁੰਦਾ, ਲਿਫਾਫਾ ਚੜਾ ਲੂੰਗਾ ਜੇ ਤੈਨੂੰ ਮੇਰੇ ਉਸ ਤੋਂ ਨਫ਼ਰਤ ਹੈ ਤਾਂ ਤੈਨੂੰ।
ਨਹੀਂ, ਨਫ਼ਰਤ ਵਾਲੀ ਗੱਲ ਨਹੀਂ ਬਾਪੂ ਜੀ, ਨਫ਼ਰਤ ਨੁਫਰਤ ਕੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ?
ਤੇ ਹੋਰ ਫਿਰ ਕੀ ਆਖਾਂ ਤੈਨੂੰ ਮੈਂ, ਦੱਸ।
ਚਲੋ ਬਾਪੂ ਜੀ, ਫਿਰ ਮੈਂ ਕੀ ਕਰਾਂ ਹੁਣ, ਫਿਰ ਕਿਸ਼ਤ ਦਾ ਵੀ ਔਖਾ ਹੈਗਾ ਹੈ ਨਾ, ਤਿੰਨ ਕਿਸ਼ਤਾਂ ਇੱਕ ਹੋਵੇ, ਇੱਕ ਅੱਧੀ ਹੋਵੇ ਚੱਲ ਫਿਰ ਵੀ ਹੈ ਨਾ, ਉਧਾਰੀ ਸੁਧਾਰੀ ਫੜ ਲਾਂ ਮੈਂ ਅਤੇ ਪਰ ਹੁਣ ਚਲੋ ਘਰ ਦਾ ਘਰ ਹੀ ਰਹਿ ਜੂਗਾ ਗੱਲ ਹੈ ਨਾ।
ਹੂੰ। ਹੂੰ।
ਕੋਈ ਨਹੀਂ, ਫਿਰ ਮੈਂ ਹੋਰ ਕਿਸੇ ਹੂੰ, ਚੰਗਾ ਹੋਇਆ ਮੈਂ ਹੋਰ ਕਿਸੇ ਨੂੰ ਨਹੀਂ ਕਿਹਾ, ਤਾਇਆ ਜੀ ਨੂੰ ਨਹੀਂ ਕਿਹਾ, ਉਹ ਗੁਆਂਢੀਆਂ ਨੂੰ ਨਹੀਂ ਕਿਹਾ ਉਹਨਾਂ ਨੂੰ, ਨਹੀਂ ਤਾਂ ਫਿਰ ਉਹਨਾਂ ਨੇ ਵੀ ਇਹੀ ਡਿਮਾਂਡ ਰੱਖਣੀ ਸੀ।
ਮੈਂ ਤਾਂ ਕਹਿੰਦਾ
ਮੈਂ ਤੁਹਾਨੂੰ ਕਹਿ ਤਾ, ਚਲੋ ਘਰ ਦਾ ਘਰ ਹੀ ਸਰ ਜੂਗਾ।
ਹੁਣ ਉਹ ਤਾਂ ਹੈ, ਹੁਣ ਘਰ ਦੀ ਗੱਲ ਘਰੇ ਸਿੱਟਣੀ, ਕੰਧ ਦੀ ਘਰ ਦੀ ਗੱਲ ਘਰੇ ਸਿੱਟਣੀ ਹੈ।
ਹਾਂ ਬਾਪੂ ਜੀ।
ਹੂੰ।
ਹਾਂਜੀ।
ਫਿਰ ਕਿੱਥੇ ਮਿਲੇਂਗੀ ਦੱਸ ਮੈਨੂੰ?
ਬਾਪੂ ਜੀ, ਘਰੇ ਹੀ।
ਘਰੇ ਤਾਂ ਨਹੀਂ, ਘਰੇ ਪਤਾ ਲਵਾਏਂਗੇ ਤੂੰ ਕਿਸੇ ਨੂੰ।
ਬਾਪੂ ਜੀ, ਖੇਤ ਆ ਜਾਂਗੀ ਸਾਗ ਤੋੜਨ ਦੇ ਬਹਾਨੇ।
ਖੇਤ ਆ ਜਾ ਫਿਰ, ਮੈਂ ਲੱਤਾਂ ਚੱਕ ਕੇ ਲੈਣੀ ਆ ਤੇਰੀ, ਚੰਗਾ।
ਹਾਂ, ਉਹ ਤਾਂ ਬਾਪੂ ਜੀ ਜਿਵੇਂ ਤੁਸੀਂ ਤੁਹਾਨੂੰ ਚੰਗਾ ਲੱਗਦਾ ਉਵੇਂ ਕਰ ਲਿਓ ਫਿਰ।
ਮੈਂ ਤਾਂ ਕਰੂੰਗਾ ਹੀ ਫਿਰ।
ਹਾਂ, ਉਹ ਕਿਸ਼ਤ ਲੈਣ ਆਉਣਗੇ, ਉਹਨਾਂ ਨੂੰ ਤੁਸੀਂ ਕਿਸ਼ਤ ਫੜਾ ਦਿਓ।
ਉਹਨੂੰ ਮੈਂ ਕਿਸਤ ਤੈਨੂੰ ਫੜਾਊਂਗਾ ਮੈਂ, ਤੂੰ ਕਿਸਤ ਫੜ ਲਈ ਬਸ, ਮੈਂ ਤਾਂ ਉਹ ਨਹੀਂ ਗਾ।
ਠੀਕ ਹੈ, ਤੁਸੀਂ ਮੈਨੂੰ ਫੜਾ ਦਿਓ ਫਿਰ।
ਹੂੰ। ਚੱਲ ਚੰਗਾ ਫਿਰ।
ਠੀਕ ਹੈ ਬਾਪੂ ਜੀ।
ਠੀਕ ਹੈ।